ਕੋਈ ਮਾਸਟਰ ਉਦੋਂ ਨਾ ਭਜਾਉਂਦੇ ਹੁੰਦੇ ਸੀ ਦੂਜੇ ਪਿੰਡ ਤੱਕ ਭਜਾਉਂਦੇ ਸੀ ਨਾ ਸਾਨੂੰ ਵੀ ਭਜਾਉਂਦੇ ਹੁੰਦੇ ਸੀਗੇ ਭੱਜਣ ਚ ਪਹਿਲੇ ਨੰਬਰ ਤੇ ਆਉਂਦੇ ਸੀ ਅਸੀਂ ਮਾਸਟਰ ਕਹਿੰਦੇ ਯਾਰ ਸਾਨੂੰ ਸ਼ੱਕ ਆਏ ਬੰਦੇ ਤੇ ਵੀ ਇਹ ਪਹਿਲੇ ਨੰਬਰ ਤੇ ਆ ਨਹੀਂ ਸਕਦਾ ਪਰ ਆਉਂਦਾ ਕਿਵੇਂ ਉਹ ਕਿਵੇਂ ਆਉਂਦੇ ਸੀ ਫਿਰ ਅਸੀਂ ਕੀ ਕਰਨਾ ਜਦੋਂ ਹੁਣ ਜਵਾਕ ਭਜਦਾ ਕਿੰਨੇ ਹੁੰਦੇ ਸੀ ਉਦੋਂ ਤਾਂ ਸਾਰਾ ਨਾ ਮੂਰੇ ਨਿਕਲ ਕੇ ਪੱਜ ਲੈਣਾ ਹਮ ਨਾਲ ਹੀ ਇਧਰ ਚਰੀ ਜੀ ਹੁੰਦੀ ਸੀ ਪੱਠੇ ਜੇ ਲਾਏ ਵੀ ਅਸੀਂ ਹੌਲੀ ਕਿਤੇ ਕੋਚ ਚ ਪੜ ਜਾਂਦੇ ਸੀ ਠੀਕ ਹੈ ਦੂਜੇ ਨੇ ਤੱਕੜ ਤੱਕੜ ਭੱਜੇ ਜਾਣਾ ਦੂਜੇ ਪਿੰਡ ਤੱਕ ਹਾਂ ਜਦੋਂ ਸਾਨੂੰ ਖੜਕਾ ਸੁਣਨਾ ਵੀ ਆ ਗਈ ਠੀਕ ਐ ਅਸੀਂ ਮੂਰੇ ਨਿਕਲ ਗਏ ਫੇਰ ਵੱਜ ਲੈਣਾ ਸਕੂਲ ਦੇ ਸਾਰਿਆਂ ਨਾਲ ਮੂਰੇ ਆ ਕੇ ਵਾਹ ਮਾਹਤਰਾ ਗਣਾ ਸ਼ਾਬਾਸ਼ ਪਹਿਲੇ ਨੰਬਰ ਤੇ ਇਹ ਆ ਉਹਦਾ ਫੇਰ ਇੱਕ ਦਿਨ ਦੱਸਿਆ ਕਿ ਇਹਨੇ ਵਿੱਚੋਂ ਚੁਗਲੀ ਕਰਤੀ ਉਹ ਕਹਿੰਦੀ ਜੇ ਤਾਂ ਇੱਥੇ ਬਹਿ ਜਾਂਦੇ ਇਹ ਕਦੋਂ ਜਾਂਦੇ ਆ ਹੂੰ ਉਧਰ ਪੀਟੀ ਨੇ ਉਧਰੋਂ ਸਕੂਟਰ ਮੂਰੇ ਲਾ ਲਿਆ ਠੀਕ ਐ ਸਾਨੂੰ ਤਾਂ ਅਸੀਂ ਤਾਂ ਮਗਰ ਵੇਹਦੇ ਹੀ ਨਹੀਂ ਸੀ ਠੀਕ ਐ ਇਹਦਾ ਪੈੜ ਚਾਲ ਸੁਣੀ ਤੇ ਭੱਜਦੇ ਨਿਕਲ ਕੇ ਤਕਰ ਤਕਰ ਜਦ ਸਕੂਲ ਚ ਵੜ ਕੇ ਮਗਰ ਜਾ ਕੇ ਪੀਟੀ ਆਵੇ ਮੈਂ ਕਿਹਾ ਤਾਂ ਕੰਮ ਪੜੇ ਗਏ ਉਹ ਕਹਿੰਦਾ ਮੈਂ ਕਾਈ ਅੱਗੇ ਆਉਂਦਾ ਸੀ ਕਹਿੰਦਾ ਆਈ ਪਹਿਲੇ ਨੰਬਰ ਤੇ ਆਉਂਦੇ ਹਾਂ